ਪਿੰਦਰ ਸਿਆਂ, ਕਿੱਦਾਂ ਕਰਨੀ ਹੁਣ ਦੱਸ ਦੇ। ਤੂੰ ਤੇ ਸਗੋਂ ਚੁੱਪ ਹੀ ਕੀਤਾ ਰਹਿਣਾ, ਮੂੰਹ ਲਮਕਾ ਕੇ ਬਹਿ ਜਾਂਦਾ ਵਾ। ਕੋਈ ਸਲਾਹ, ਕੋਈ ਸੁਰ। ਹੁਣ ਰੱਬ ਦੇ ਅੱਗੇ ਕਿਹਦਾ ਜ਼ੋਰ ਵਾ? ਤੇ ਹੁਣ ਗਾੜੀ ਤੇਰਾ ਸੋਚਣਾ ਨਹੀਂ। ਹੁਣ ਅਸੀਂ ਕਿੰਨਾ ਕੁ ਚਿਰ ਮੈਂ ਇੱਥੇ ਅੜ ਅੜ ਬਹਿਣਾ ਵਾ? ਹੁਣ ਜਾਂ ਤੇ ਫਿਰ ਮੈਨੂੰ ਉੱਥੋਂ ਟਾਈਮ ਕੱਢਣਾ ਪੈਣਾ ਪੱਕਾ, ਫਿਰ ਨਿਆਣਿਆਂ ਦਾ ਸੋਚਣਾ ਪੈਣਾ। ਬੀਬੀ ਕੋ ਓਦਾਂ ਨਹੀਂ ਕੁਛ ਹੁੰਦਾ।
ਹਾਂ, ਆਹੋ, ਬਥੇਰਾ ਇਲਾਜ ਕਰਾਇਆ, ਨਹੀਂ ਸਾਡੇ ਕਰਮਾਂ ਚੋਂ, ਤੇ ਹੁਣ ਕੀ ਕਰਨਾ ਫਿਰ, ਰੱਬ ਦੀ ਕੀਤੀ ਹੋ ਗਈ ਆ।
ਐਦਾਂ ਨਹੀਂ ਚੁੱਪ ਕੀਤਿਆਂ ਗੱਲ ਬਣਨੀ, ਤੂੰ ਕੁਛ ਮੂੰਹ ਖੋਲ, ਦੱਸ ਮੈਨੂੰ ਕੀ ਤੇਰੀ ਸਲਾਹ ਵਾ।
ਨਹੀਂ ਬਣਨੀ। ਇਹਨਾਂ ਦਾ ਵੀ ਸੋਚਣਾ, ਨਿਆਣਿਆਂ ਦਾ ਵੀ ਕੁਛ।
ਮੈਂ ਤੈਨੂੰ ਗੱਲ ਦੱਸਾਂ ਮਾਤਾ, ਭੈਣ, ਜਿੱਥੋਂ ਤੁਸੀਂ ਬੋਲਣ ਦੇ ਜੇ ਨਾ, ਉਹ ਮੈਂ ਸਭ ਸਮਝਦਾ ਵਾਂ।
ਜੇ
ਮਾਤਾ, ਜਿਹੜਾ ਤੁਸੀਂ ਕਹਿੰਦੇ ਜੇ ਨਾ ਵੀ ਦੁਬਾਰਾ, ਉਹ ਤੇ ਨਹੀਂ ਗੱਲ ਹੋਣੀ। ਇਹਨਾਂ 'ਚ ਪੈਣੀ ਮੁੜ ਕੇ ਦਜੈਗੀ। ਕੋਈ ਉਦਾਂ ਦੀ ਆ ਗਈ, ਧੱਕੇ ਮਾਰੂਗੀ, ਉਲਟਾ ਪੁਲਟਾ ਨਿਆਣਿਆਂ ਨੂੰ ਬੋਲੂਗੀ ਤੇ ਫਿਰ।
ਗੱਲ ਤੇ ਤੂੰ ਚੱਜ ਦੀ ਕੀਤੀ ਆ, ਪਰ ਇਹਨਾਂ ਨੂੰ ਕਾਹਨੂੰ ਧੱਕਿਆਂ ਜੋਗੇ ਕਰਨਾ, ਉਹਦੇ ਬੂਹੇ ਲੱਗ, ਉਹਦੇ ਲੱਗ। ਰੋਟੀ ਨੂੰ ਚੱਕਣੇ, ਟਾਈਮ ਨਾਲ ਆਊਗੀ, ਰੋਟੀ ਪੱਕੂਗੀ, ਬੱਚੇ ਖਾਣਗੇ।
ਮਾਤਾ, ਗੱਲ ਦੱਸਾਂ, ਮੈਂ ਨਹੀਂ ਉਹ ਕੰਮ ਕਰਨਾ।
ਹੈਂ।
ਉਹ ਦੂਜੀ ਗੱਲ ਸੁਣ ਲਓ ਹੋਰ, ਕੰਮ ਤੋਂ ਬਿਨਾਂ ਵੀ ਨਹੀਂ ਸਰਨਾ, ਮੈਨੂੰ ਜਾਣਾ ਪੈਣਾ ਵਾ। ਉਹ ਮੈਂ ਕੁਝ ਕਮਾ ਕੇ ਲਿਆਉਂਗਾ ਤੇ ਚੁੱਲ੍ਹਾ ਚੌਂਕਾ ਚੱਲੂਗਾ। ਜੇ ਤੁਸੀਂ ਕਹਿੰਦੀਆਂ ਨਾ ਵੀ ਕੰਮ ਛੱਡ ਕੇ ਆ ਜਾ ਘਰ, ਤੇ ਇਹਨਾਂ ਬੱਚਿਆਂ ਦੀਆਂ ਪੜ੍ਹਾਈਆਂ ਕਿੱਥੋਂ ਪੂਰੀਆਂ ਹੋਣੀਆਂ ਵਾ? ਖਰਚਾ ਕਿੱਥੋਂ ਆਉਣਾ ਵਾ? ਇਹਨਾਂ ਦਾ ਲੀੜਾ ਕੱਪੜਾ, ਦਿਨ ਤਿਉਹਾਰ, ਕਈ ਚੀਜ਼ਾਂ ਵਾ।
ਮੇਰੀ ਗੱਲ ਸੁਣ, ਐਦਾਂ ਨਾ ਤੂੰ ਐਵੇਂ ਗੱਲ ਨਾ ਟਾਲਿਆ ਕਰ। ਤੂੰ ਤੇ ਚੱਲ ਜਾਣਾ ਤੇ ਨਿਆਣਿਆਂ ਦਾ ਕਿੰਨੇ ਸੋਚਣਾ? ਨਿਆਣਿਆਂ ਦਾ ਵੀ ਹੁਣ ਵੇਖਣਾ ਪੈਣਾ ਨਾ। ਐਦਾਂ ਨਹੀਂ ਗੱਲ ਬਣਨੀ ਬਾਊ।
ਉਹ ਭੈਣ, ਕੋਈ ਗੱਲ ਨਹੀਂ, ਨਿਆਣਿਆਂ ਕੋਲ ਬੀਜੀ ਸੌਂ ਜਿਆ ਕਰੂਗੀ। ਪੈਸੇ ਤੇ ਮੈਂ ਭੇਜਣੇ ਆ, ਸੌਦੇ ਪੱਤੇ ਦੀ ਕੋਈ ਕਮੀ ਨਹੀਂ ਆ, ਕੋਈ ਰਾਸ਼ਨ ਪਾਣੀ ਦੀ ਕੋਈ ਕਮੀ ਨਹੀਂ ਆਉਣ ਦੇਣੀ। ਮੈਂ ਸਾਰੀ ਤਨਖਾਹ ਭੇਜ ਦਿਆ ਕਰੂੰਗਾ। ਬਾਕੀ ਬੀਜੀ ਸੌਂ ਜਿਆ ਕਰੂ ਲਾਗੇ, ਜੇ ਨਹੀਂ ਤੇ ਕੋਈ ਨਹੀਂ, ਦਵਿੰਦਰ ਹੈਗੀ ਆ ਚਾਚੀ ਇਹਨਾਂ ਦੀ, ਆਪਣੇ ਉਹ ਸੰਭਾਲ ਲੂਗੀ।
ਵੇਖਾਂ ਹਾਂ ਕਿੱਦਾਂ ਦੀਆਂ ਗੱਲਾਂ ਕਰਦਾ ਵਾ, ਤਾਈਓ ਤੇ ਸੋਚਣ ਡਏ ਆ। ਆ ਇਕੱਲੇ ਛੱਡਣ ਵਾਲੇ ਆ ਨਿਆਣੇ? ਤੂੰ ਆਪ ਹੀ ਦਿਮਾਗੋਂ ਗੱਲ ਸੋਚ ਲਿਆ ਕਰ। ਤੂੰ ਫਿਰਿਆ ਤੁਰਿਆ ਵਾ, ਤੂੰ ਤੇ ਉਹ ਗੱਲ ਸਾਨੂੰ ਡਿਆ ਤੂੰ ਸਮਝਾਉਣ, ਜਿੱਦਾਂ ਡਿਆ ਲੈਕਚਰ ਕਰਨ।
ਗੱਲ ਸੁਣ ਮੇਰੀ, ਹੁਣ ਆਈ ਆ ਤੇ ਗੱਲ ਕਰਕੇ ਹੀ ਜਾਵੀਂ।
ਤਾਈਓ ਤੇ ਮੈਂ ਟਾਈਮ ਕੱਢਿਆ ਵਾ ਵੀ ਹੁਣ ਮੈਂ ਗੱਲ ਕਰਕੇ ਜਾਣੀ ਆ।
ਆਹੋ।
ਸਿੰਮੂ ਪੁੱਤ,
ਹਾਂਜੀ ਭੂਈ ਜੀ।
ਜਾ ਚਾਚੀ ਨੂੰ ਸੱਦ ਕੇ ਲਿਆ।
ਲਿਆਂਦੀ ਭੂਈ ਜੀ।
ਵੇ ਮੇਰਾ ਜੇ ਮੇਰੀ ਗੱਲ ਸੁਣ ਪੁੱਤ, ਅਜੇ ਤੁਸੀਂ ਚਲੋ ਐਡੇ ਜਵਾਨ ਵੀ ਨਹੀਂ ਤੇ ਨਿਆਣਿਆਂ 'ਚ ਹੀ ਹੋ। ਉਹ ਨਾ ਹੋਵੇ ਵੀ LCD ਲਾ ਕੇ ਤੇ ਜਾਂ ਫੋਨ ਤੇ ਵੇਂਦਾ ਰਵੇ ਤੇ ਕੁੜੀ ਦਾ ਧਿਆਨ ਨਾ ਰੱਖੇ। ਭੈਣ ਵਾ ਤੇਰੀ, ਉਹ ਧਿਆਨ ਰੱਖਣਾ ਪੈਣਾ ਤੈਨੂੰ।
ਨਹੀਂ ਭੂਈ ਜੀ, ਰੱਖੂ ਮੈਂ ਧਿਆਨ ਪੂਰਾ ਉਹਦਾ।
ਆਹੋ।
ਚਾਚੀ ਜੀ।
ਹਾਂਜੀ।
ਤੁਹਾਨੂੰ ਉਧਰ ਦਾਦੀ ਸੱਦਣ ਡੇ ਜੋ।
ਕਿਉਂ, ਕੀ ਗੱਲ? ਦਾਦੀ ਨੇ ਹੁਣ ਕੀ ਕਹਿਣਾ ਵਾ?
ਉਹ ਅੱਜ ਪਾਪਾ ਨੇ ਚੱਲ ਜਾਣਾ ਨਾ, ਤੇ ਇਸ ਕਰਕੇ ਉਹ ਪਤਾ ਨੀ ਕੋਈ ਗੱਲਬਾਤ ਕਰਨੀ ਤੁਹਾਡੇ ਨਾਲ।
ਚੱਲ ਕੋਈ ਨਹੀਂ, ਆਉਣੀ ਆ।
ਹਾਂਜੀ, ਆਇਓ।
ਬੀਜੀ ਦਾ ਵੀ ਨਾ ਕੱਖ ਹਾਲ ਨਹੀਂ ਆ। ਮੈਨੂੰ ਸਾਰਾ ਪਤਾ ਵਾ, ਮੈਂ ਜਾਣਦੀ ਜਿਹੜੀਆਂ ਤੁਸੀਂ ਗੱਲਾਂ ਕਰਨੀਆਂ ਵਾ। ਸਾਡੀ ਵੀ ਲਾਈਫ ਆ, ਮੇਰਾ ਵੀ ਪਰਿਵਾਰ ਆ। ਇਹਨਾਂ ਦਾ ਹੁਣ ਇਹੀ ਇਰਾਦਾ ਵਾ ਵੀ ਇਹਨਾਂ ਨੂੰ ਵਿੱਚ ਬਾਲ ਲਾਂ, ਤਾਂ ਮੈਂ ਕਿੱਦਾਂ ਬਾਲ ਲਾਂ? ਤੇ ਜੇ ਜੋਬਨ ਨੂੰ ਕਿਹਾ ਤਾਂ ਜੋਬਨ ਨੇ ਉਸੇ ਵੇਲੇ ਮੰਨ ਜਾਣਾ ਵਾ। ਪਹਿਲਾਂ ਤਾਂ ਮੈਂ ਇਹਨਾਂ ਨਾਲ ਗੱਲ ਕਰਦੀ ਆ, ਇਹਨਾਂ ਨੂੰ ਸਮਝਾਉਣੀ ਆ ਵੀ ਕੁਛ ਵੀ ਕਹਿਣ ਤਾਂ ਤੁਸੀਂ ਹਾਂ ਨਾ ਕਰਿਓ। ਜੋਬਨ, ਰਜਾਈ ਛੱਡ ਵੀ ਦਓ ਹੁਣ ਕਿ ਇਹਦੇ ਨਾਲ ਹੀ ਬਸ ਵਿੱਚੇ ਵੜੇ ਰਹਿਣਾ ਵਾ?
ਹੂੰ। ਉਹ ਕੀ ਕਰਨਾ, ਮੀਂਹ ਲੱਗਾ ਬਾਹਰ, ਐਵੇਂ ਤੁਰੇ ਫਿਰਨਾ।
ਤੁਹਾਨੂੰ ਪਤਾ ਵੀ ਆ ਵੀ ਬਾਹਰ ਕੀ ਚੱਲਣ ਡਿਆ ਵਾ।
ਸਮੈਲ ਆਉਣ ਡਈ ਆ, ਪਰੌਂਠੇ ਲੰਡੇ ਮੂਲੀਆਂ ਵਾਲੇ, ਸਾਨੂੰ ਖਵਾ ਦੇ।
ਹਰ ਟਾਈਮ ਨਾ ਆ ਨਖਰੇ ਜੇ ਨਾ ਕਰਦੇ ਰਿਹਾ ਕਰੋ, ਮਜ਼ਾਕ 'ਚ ਗੱਲ ਲੈ ਜਾਂਦੇ ਜੇ।
ਤੇ ਕੀ ਚੱਲਣ ਡਿਆ ਹੋਰ?
ਕੁੜੀ ਆਈ ਸੀ ਤੇ ਆ ਬੀਜੀ ਨੇ ਉਦੋਂ ਦੀ ਰੱਟ ਫੜੀ ਆ, ਅਹੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮੈਨੂੰ ਪਤਾ ਉਹ ਕੀ ਚਾਹੁੰਦੇ ਆ। ਉਹ ਇਹੋ ਗੱਲ ਚਾਹੁੰਦੇ ਆ ਵੀ ਨਿਆਣੇ ਇੱਥੇ ਹੀ ਰੋਟੀ ਖਾਈ ਜਾਣ। ਜੋਬਨ, ਹੁਣ ਤੁਹਾਨੂੰ ਵੀ ਪਤਾ ਵਾ, ਮੇਰਾ ਵੀ ਪੁੱਤ ਵਾ ਤੇ ਸਾਡੀ ਵੀ ਕੋਈ ਲਾਈਫ ਆ, ਅਸੀਂ ਵੀ ਇਕੱਲੇ ਵੀ ਮਤਲਬ ਬਹਿ ਕੇ ਖਾਣਾ ਚਾਹੁੰਦੇ ਆ। ਹੁਣ ਜਿਹੜੀ ਚੀਜ਼ ਅਸੀਂ ਲਿਆਵਾਂਗੇ, ਫਰੂਟ ਹੀ ਸਮਝ ਲਓ, ਦਵਾਂਗੇ ਨਾ ਉਹਨਾਂ ਨੂੰ। ਹੈਂ, ਖਰਚੇ ਕਿੰਨੇ ਆ, ਕੁੜੀ ਜਵਾਨ ਹੋਣ ਡਈ ਆ।
ਉਹ ਚੱਲ ਕੋਈ ਨਹੀਂ, ਭਰਾ ਦੇ ਨਿਆਣੇ ਆ, ਹੈਂ ਜੇ ਰਹੀ ਜਾਂਦੇ ਇੱਥੇ ਤੇ ਕੋਈ ਗੱਲ ਨਹੀਂ, ਰਲ ਮਿਲ ਕੇ ਰਹੀ ਜਾਂਦੇ। ਹੁਣ ਪਾਲਣੇ ਤੇ ਪੈਣੇ, ਕੀ ਕਹਿਣਗੇ ਲੋਕ?
ਹੱਦ ਹੋਈ ਆ, ਮੁੰਡਾ ਨਿਆਣਾ ਕਿਤੇ ਜਵਾਨ ਹੋਇਆ ਵਾ, ਭੈਣ ਭਰਾ ਜਵਾਨ ਹੋਏ ਆ, ਆਪਣੇ ਕਰਨਗੇ ਖਾਣਗੇ। ਬਹੁਤੀ ਗੱਲ ਆ ਨਾ, ਕੰਮ ਵਾਲੀ ਲਾ ਦੇਣੀ ਆ, ਸਾਰੀਆਂ ਸਹੂਲਤਾਂ ਉਹਨਾਂ ਨੂੰ ਮਿਲ ਜਾਣੀਆਂ, ਪਾਣੀ ਪੱਕਾ ਮਿਲੂਗਾ, ਹੈਂ, ਕੱਪੜੇ ਧੋਤੇ ਮਿਲਣੇ, ਹੋਰ ਨਿਆਣਿਆਂ ਨੂੰ ਕੀ ਚਾਹੀਦਾ ਵਾ? ਤੇ ਆ ਤੁਸੀਂ ਹੁਣ ਉੱਥੇ ਬੀਜੀ ਬੁਲਾਉਣ ਡੇ ਆ ਨਾ, ਤੇ ਜਾਣਾ ਆਪਾਂ ਦੋਵਾਂ ਨੇ ਆ। ਪਰ ਗੱਲ ਇੱਕ ਸੁਣ ਲਓ, ਹਾਂ ਨਹੀਂ ਕਰਨੀ ਵੀ ਅਸੀਂ ਨਿਆਣੇ ਇੱਧਰ ਲੈ ਆਵਾਂਗੇ, ਐਂ ਕਰਾਂਗੇ। ਬਗਾਨੀਆਂ ਜ਼ਿੰਮੇਵਾਰੀਆਂ ਨਹੀਂ ਸਾਂਭੀਆਂ ਜਾਂਦੀਆਂ। ਖਰਚਾ ਦੇਈ ਜਾਣਾ ਵਾ, ਖਰਚੇ ਤੋਂ ਅਸੀਂ ਕਿਸੇ ਗੱਲ ਦੀ ਟੋਟ ਨਹੀਂ ਆਉਣ ਦੇਣੀ। ਤੇ ਆਹ ਵਿੱਚ ਵਾਲੀ ਗੱਲ ਨਾ ਕਰਿਓ ਵੀ ਵਿੱਚ ਰੱਖਣੇ ਆ।
ਮੈਂ ਤੇ ਕਹਿੰਦਾ ਰਹੀ ਜਾਣ ਦੇ, ਕੀ ਹੋਣ ਲੱਗਾ ਆ? ਜਿੱਥੇ ਅਸੀਂ ਚਾਰ ਬੁਰਕੀਆਂ ਖਾਂਦੇ ਉਹ ਵੀ ਖਾਈ ਜਾਣਗੇ ਨਿਆਣੇ।
ਮੇਰੀ ਜੋਬਨ, ਧੀ ਜਵਾਨ ਹੋਣ ਡਈ ਆ, ਧੀਆਂ ਦੀਆਂ ਤੇ ਰਾਖੀਆਂ ਨਹੀਂ ਮਾਣ। ਹੁਣ ਸੌ ਥਾਵੇਂ ਮੈਂ ਜਾਣਾ ਹੁੰਦਾ ਵਾ।
ਉਹ ਚੱਲ ਜਵਾਨ ਹੋਣ ਦੀ ਸਾਡੇ ਸਿਰ ਹੀ ਪਈ ਆ, ਕੋਈ ਨੂੰ ਵਿਆਹ ਕੇ ਗਾਂਹ ਉਹਨੇ ਆਪਣੇ ਘਰ ਚੱਲ ਜਾਣਾ। ਮੁੰਡੇ ਆ ਤੇ ਮੁੰਡਾ ਆਪਣਾ ਵੀ ਜਵਾਨ ਆ, ਮੁੰਡਾ ਉਹਦਾ ਵੀ ਇੱਕੋ ਜਿਹੇ ਰਲ ਕੇ।
ਮੈਂ ਤੁਹਾਨੂੰ ਜਿਹੜੀ ਗੱਲ ਆਖੀ ਆ ਨਾ, ਹਾਂ ਨਹੀਂ ਕਰਨੀ। ਤੇ ਚਲੋ ਮੇਰੇ ਨਾਲ, ਬੁਲਾਉਣ ਡਏ ਆ। ਉਹ ਗੱਲ ਕਰੀ।
ਕੋਈ ਨਹੀਂ ਆ ਤੁਹਾਡਾ ਜਨਾਨੀਆਂ ਦਾ। ਚੱਲ ਵੇਖਦਾ ਕੀ ਕਹਿੰਦੇ ਤੁਸੀਂ।
ਵੇਖ ਪੁੱਤ, ਸਕੂਲੋਂ ਕੰਮ ਕਿੱਦਾਂ ਦਾ ਮਿਲਿਆ, ਕਿਹੜਾ ਹੋਮਵਰਕ ਕਰਨਾ, ਕਿੱਦਾਂ ਵਾ, ਉਹਨੂੰ ਸਾਰਾ ਦੱਸਣਾ ਵਾ। ਕਿਸੇ ਵੇਲੇ ਉਹ ਅਣਗਹਿਲੀ ਕਰ ਜੇ ਤੇ ਆਪ ਧਿਆਨ ਰੱਖਣਾ। ਸਕੂਲ ਦਾ ਸਾਰਾ ਕੰਮ ਕੁੜੀ ਨੂੰ ਕਰਾ ਕੇ ਤੇ ਫੇਰ ਇੱਧਰ ਉੱਧਰ ਜਾਣਾ ਵਾ। ਇਹ ਨਾ ਵੀ ਪਤੰਗਾ ਚੜਾਉਂਦਾ ਰਵੇਂ ਤੂੰ।
ਹਾਂਜੀ। ਨਹੀਂ ਨਹੀਂ।
ਮੇਰਾ ਪੁੱਤ ਸਿਆਣਾ ਬਣ, ਹੈ ਬੜਾ ਬੀਬਾ ਵਾ।
ਪੈਸੇ ਧੇਲੇ ਦੀ ਪੁੱਤ ਕੋਈ ਕਮੀ ਨਹੀਂ ਆਉਣ ਦੇਣੀ। ਦੋਵੇਂ ਭੈਣ ਭਰਾ ਰਲ ਕੇ ਰਹਿਣਾ ਵਾ, ਪੜ੍ਹਾਈ ਕਰਨੀ ਆ ਖੂਬ, ਇੱਕ ਦੂਜੇ ਨੂੰ ਪੁੱਛਿਆ ਕਰੋ, ਦੱਸਿਆ ਕਰੋ ਵੀ ਆਹ ਗੱਲ ਆ। ਹੋਰ ਕੋਈ ਵੀ ਕੋਈ ਕਿਸ ਤਰ੍ਹਾਂ ਦੀ ਗੱਲ ਹੁੰਦੀ ਆ, ਫੋਨ ਮੈਂ ਕਰਦਾ ਰਹੂੰਗਾ ਜਾਂ ਮੈਨੂੰ ਜਦੋਂ ਮਰਜ਼ੀ ਫੋਨ ਕਰ ਲਿਆ ਕਰਿਓ। ਤੇ ਪੈਸੇ ਧੇਲੇ ਦੀ ਕਮੀ ਕੋਈ ਆਉਣੀ ਨਹੀਂ ਆ। ਜੋ ਵੀ ਸਕੂਲ ਦੀ ਫੀਸ, ਜੋ ਵੀ ਟਿਊਸ਼ਨ ਦੀ ਫੀਸ, ਜਿੱਥੇ ਪੜ੍ਹਨਾ, ਜਿੱਦਾਂ ਦੀ ਪੜ੍ਹਾਈ ਕਰਨੀ ਤੁਸੀਂ ਕਰੋ ਮਨ ਲਾ ਕੇ।
ਕੋਈ ਨਹੀਂ ਪਾਪਾ ਜੀ, ਮੈਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੂੰਗਾ। ਇਹਦੀ ਪੜ੍ਹਾਈ ਪੜੂਈ ਦਾ ਵੀ ਮੈਂ ਧਿਆਨ ਰੱਖੂੰਗਾ।
ਵੇ ਪਿੰਦਰ, ਸਮਾਂ ਜਿਹੜਾ ਧੀਆਂ ਪੁੱਤਾਂ ਨੂੰ ਸਿਆਣਾ ਕਰ ਦਿੰਦਾ ਹੁੰਦਾ ਵਾ, ਪਰ ਚੱਲ ਕੋਈ ਨਹੀਂ, ਜ਼ਿੰਮੇਵਾਰੀ ਤੇ ਜ਼ਿੰਮੇਵਾਰੀ ਹੁੰਦੀ, ਧੀਆਂ ਪੁੱਤਾਂ ਨੂੰ ਕਹਿਣਾ ਵੀ ਪੈਂਦਾ ਵਾ।
ਹਾਂਜੀ ਬੀਜੀ, ਬੁਲਾਇਆ ਸੀ?
ਹਾਂ, ਬੁਲਾਇਆ ਬੇਟਾ।
ਦੱਸੋ।
ਦੀ ਆਈ ਦਵਿੰਦਰ, ਰੋਟੀ ਪਾਣੀ ਖਾ ਲਿਆ ਵਾ?
ਹਾਂਜੀ ਦੀਦੀ, ਮੈਂ ਤੇ ਖਾ ਲਿਆ ਵਾ, ਇਹਨਾਂ ਖਾਣੀ ਸੀ ਬਸ। ਆ ਨਿੱਕੇ ਨਿੱਕੇ ਘਰ ਦੇ ਨੀ ਕੰਮ ਮੁੱਕਦੇ ਤੇ।
ਮੀਂਹ ਵੀ ਪੈਣ ਡਿਆ ਵਾ, ਉਹਨਾਂ ਦੇ ਕੰਮ ਵੀ ਕੀ ਮੁੱਕਣਾ ਵਾ।
ਹਾਂਜੀ ਹਾਂਜੀ।
ਤੇਰੀ ਵੀਰ ਜੀ।
ਆਹੋ, ਕੀਤਾ ਸੀ ਮੈਂ ਫੋਨ ਕੰਪਨੀ 'ਚ ਤੇ ਹੁਣ ਤੇ ਕੰਮ ਮਿਲਿਆ ਵਾ ਤੇ ਜਾਣਾ ਹੀ ਪੈਣਾ ਦਿਹਾੜੀ ਡੰਗ ਦੇ ਵਿੱਚ।
ਉਹ ਕਹਿੰਦੇ ਚੱਲ ਜਾਣਾ ਵਾ।
ਰਿਆਂ ਸਰਦਾ ਵਾ, ਚੱਲ ਜਾਣਾ ਸੀ, ਤਾਈਓ ਤੇ ਮੈਂ ਤੈਨੂੰ ਬੁਲਾਇਆ ਵਾ ਇੱਧਰ।
ਅੱਛਾ ਅੱਛਾ, ਦੱਸੋ ਫਿਰ।
ਨਿਆਣਿਆਂ ਦੀ ਜ਼ਿੰਮੇਵਾਰੀ ਆ, ਕਿੱਦਾਂ ਹੁਣ ਗਾੜੀ ਚੱਲਣਾ ਵਾ, ਕੀ ਕਰਨਾ, ਸਕੂਲੇ ਵੀ ਜਾਂਦੇ ਆ, ਤੈਨੂੰ ਪਤਾ ਨਿਆਣੇ ਅੱਜ ਕੱਲ੍ਹ ਲੀੜਾ ਲੱਤਾ ਇੱਕ ਲਾਉਂਦੇ ਇੱਕ ਪਾਉਂਦੇ ਆ ਤੇ ਢੇਰ ਲਾ ਦਿੰਦੇ ਆ, ਤੈਨੂੰ ਸਾਰਾ ਕੁਝ ਪਤਾ ਹੀ ਆ, ਸੋਚਣਾ ਪੈਣਾ ਹੁਣ ਇਹਨਾਂ ਦਾ ਬੱਚਿਆਂ ਦਾ।
ਲੈ ਨਿਆਣੇ ਕਿਹੜੇ ਨਿਆਣੇ ਆ, ਸੁੱਖ ਨਾਲ ਜਵਾਨ ਹੋਏ ਆ ਤੇ ਇੱਥੇ ਸਾਂਝਾ ਘਰ ਵਾ, ਕੋਈ ਪਰਵਾਹ ਨਹੀਂ ਆ, ਦਸ ਦਸ ਗੇੜੇ ਮਾਰੀਦੇ ਆ। ਅਸੀਂ ਤੇ ਨਿਆਣਿਆਂ ਦਾ ਕਰਦੇ ਹੀ ਬੜਾ ਵਾ। ਹੈਂ, ਜਿੱਦਣ ਛੁੱਟੀ ਹੋਵੇ ਨਿਆਣਿਆਂ ਨੂੰ ਚੱਲ ਆਖੀਦਾ ਵਾ, ਪੁੱਤ ਆਹ ਲੀੜਾ ਮੈਨੂੰ ਫੜਾ ਦਿਓ, ਆਹ ਧੋ ਦਿੰਨੀ ਆ, ਨਹਾ ਧੋ ਲਓ। ਨਿਆਣੇ ਤੇ ਸਾਡੇ ਸਿਆਣੇ ਹੀ ਬੜੇ ਆ।
ਚੰਗੀ ਗੱਲ ਵਾ, ਨਿਆਣਿਆਂ ਦਾ ਧਿਆਨ ਰੱਖਦੀ ਆ, ਤੇਰੀਆਂ ਵੀ ਦੋਵੇਂ ਪਾਸੇ ਲੱਤਾਂ ਰਹਿੰਦੀਆਂ, ਇੱਕ ਉੱਧਰ ਤੇ ਇੱਕ ਇੱਧਰ। ਤੇ ਅਸੀਂ ਕਹਿਣ ਡਏ ਸੀ ਵੀ ਨਿਆਣੇ ਜਾਂ ਇੱਧਰ ਹੀ ਚੱਲ ਜਾਣ ਇੱਕੋ ਥਾਂ, ਖਾਣੀਆਂ ਤੇ ਦੋ ਰੋਟੀਆਂ ਹੀ ਆ।
ਉਹ ਨਹੀਂ ਨਹੀਂ, ਇਹੋ ਜਿਹੀ ਵੀ ਕੋਈ ਗੱਲ ਨਹੀਂ ਆ ਵੀ ਨਿਆਣੇ ਉਧਰ ਚੱਲ ਜਾਣ, ਕੋਈ ਗੱਲ ਨਹੀਂ। ਕੋਈ ਵੰਡਿਆ ਕੁਛ? ਅਸੀਂ ਨਿਆਣਿਆਂ ਨੂੰ ਇੱਥੇ ਬੜੀ ਸੋਹਣੀ ਰੋਟੀ ਦੇਈ ਜਾਂਦੇ ਆ। ਜੇ ਬਹੁਤੀ ਗੱਲ ਆ ਨਾ ਤੇ ਕੋਈ ਕੰਮ ਵਾਲੀ ਲਾ ਦਿੰਨੇ ਆ, ਕਿਉਂ ਬੀਜੀ ਕੋ ਕੰਮ ਹੁੰਦਾ ਨਹੀਂ ਆ ਤੇ ਇਹੋ ਝਾੜ ਚੜਾਈ ਦਾ ਜ਼ਿਆਦਾ ਹੁੰਦਾ ਤੇ ਜਾਂ ਰੋਟੀ ਪਾਣੀ ਦਾ। ਤੂੰ ਇਹੋ ਜਿਹੀ ਦੀਦੀ ਟੈਨਸ਼ਨ ਨਾ ਲਓ, ਅਸੀਂ ਹੈਗੇ ਆ। ਅਸੀਂ ਤੇ ਕਦੀ ਦੂਜੀ ਦਰਾਜ ਕੀਤੀ ਨਹੀਂ ਬੱਚਿਆਂ 'ਚ।
ਨਹੀਂ ਤਾਈਓ ਤੇ ਕਹਿਣ ਡੇ ਚੱਲ ਦੂਜ ਦਵਾਈ ਨਹੀਂ ਕੀਤੀ, ਫਿਰ ਵੀ ਟੈਨਸ਼ਨ ਤੇ ਹੁੰਦੀ ਆ ਨਾ।
ਮੇਰੀ ਸੁਣੋ ਗੱਲ।
ਨਿਆਣੇ ਤੇ ਨਿਆਣੇ ਆ, ਕਿੰਨੇ ਕੁ ਜੇ ਕਿਤੇ ਸਿਆਣੇ ਹੋ ਗਏ ਆ ਇਹ।
ਚਲੋ ਮੈਂ ਮੰਨਦੀ ਆ ਵੀ ਨਿਆਣੇ ਉਧਰ ਚੱਲ ਜਾਣਗੇ ਤੇ ਆ ਇੰਨਾ ਸਮਾਨ ਕਿੱਦਾਂ ਜੁਗਤਾਂ ਲਾ ਲਾ ਬਣਾਇਆ ਵਾ, ਪੋਰਿਆ ਪੋਰਿਆ ਜੋੜ ਕੇ ਬਣਾਇਆ ਵਾ, ਤੇ ਆਂਦੇ ਹੁੰਦੇ ਬੰਦ ਦਰਵਾਜ਼ੇ ਹੋ ਜਾਣ ਤੇ ਉੱਲੀ ਲੱਗਣ ਵਾਲਾ ਕੰਮ ਹੋ ਜਾਂਦਾ ਵਾ, ਜਾਲੇ ਜੰਮ ਜਾਂਦੇ ਬੰਦ ਘਰਾਂ 'ਚ। ਤੇ ਚਲੋ ਹੱਥ ਫੇਰਦਾ ਰਹਿੰਦਾ, ਬੱਚੇ ਹੋਣਗੇ ਆਪਣੇ ਆਉਣਗੇ, ਪੋਚੇ ਲੱਗਣਗੇ, ਕੰਮ ਵਾਲੀ ਰੱਖਾਂਗੇ, ਸਫਾਈ ਸਫਾਈ ਕਰੂਗੀ ਤੇ ਦਰਵਾਜ਼ੇ ਖੁੱਲੇ ਚੰਗੇ ਲੱਗਦੇ ਆ। ਤੁਸੀਂ ਇਹੋ ਜਿਹੀ ਟੈਨਸ਼ਨ ਨਾ ਲਓ, ਤੁਸੀਂ ਬੇਫਿਕਰੇ ਹੋ ਕੇ ਆਪਣੇ ਪਿੰਡ ਜਾਓ, ਅਸੀਂ ਹੈਗੇ ਆ। ਭਾਜੀ ਤੁਸੀਂ ਵੀ ਜਾਓ, ਕੋਈ ਗੱਲ ਨਹੀਂ, ਸਾਨੂੰ ਕਿਤੇ ਦੁੱਪਰ ਆ ਰਹੇ ਆ। ਜੋਬਨ ਕਿਤੇ ਇਹ ਨਿਆਣੇ ਨੂੰ ਪਿੱਠ ਦਿੱਤੀ ਆ ਹਨਾ।
ਨਿਆਣੇ ਇੱਥੇ ਆਪਣੀਆਂ ਮਨਮਰਜ਼ੀਆਂ ਕਰਨਗੇ, ਗੇਮਾਂ ਖੇਡਦੇ, LCD ਲਾ ਛੱਡਣਗੇ, ਉਧਰ ਹੋਣਗੇ ਤੇ ਜੋ ਬੰਦਾ ਡਰ ਹੋਊਗਾ ਉਹਨੂੰ ਹੋਊਗਾ ਵੀ ਵੇਖਣ ਡਿਆ ਸਾਨੂੰ ਜਾਂ ਘੂਰੂਗਾ ਤੇ ਸੌ ਹੁੰਦਾ ਬੱਚੇ ਨੂੰ ਡਰ।
ਮੈਂ ਦੀ ਮੇਰੀ ਗੱਲ ਸੁਣੋ, ਵੇਖੋ ਮੇਰਾ ਵੀ ਪੁੱਤ ਜਵਾਨ ਹੋਇਆ ਵਾ, ਤਿੰਨੇ ਇੱਕੋ ਜਿਹੇ ਆ, ਕੋਈ ਮਾੜੀ ਜਿਹੀ ਵੀ ਮਾਰਤੀ, ਸਿਆਣੇ ਸੱਚ ਹੀ ਆਂਦੇ ਆ ਵੀ ਖੜਾਏ ਦਾ ਨਾਂ ਨਹੀਂ ਹੁੰਦਾ ਤੇ ਰਵਾਏ ਦਾ ਨਾਂ ਹੋ ਜਾਂਦਾ ਵਾ। ਤੇ ਮੈਂ ਕਹਿਣ ਡਈ ਆ ਵੀ ਚੱਲ ਨਿਆਣੇ ਇੱਧਰ ਰਹਿਣਗੇ, ਕਿਹੜਾ ਕੋਈ ਦੁੱਪਰ ਆ ਰਾ। ਤੁਸੀਂ ਤੇ ਫੇਰ ਉਹ ਬਾਰ-ਬਾਰ ਗੱਲ ਕਰੀ ਜਾਂਦੇ, ਇੱਕੋ ਸਾਡਾ ਵਿਹੜਾ ਵਾ ਹੈ ਤੇ ਕੋਈ ਹੈ ਹੀ ਨਹੀਂ ਕੋਈ ਦੂਈ ਦਵੈਜ ਆਪਣੇ 'ਚ।
ਪਰ ਚਾਚੀ, ਸਿੰਮੂ ਰਹਿੰਦੀ ਵੀ ਨਹੀਂ ਨਾ ਇੱਧਰ, ਉਹ ਉੱਥੇ ਰਹਿ ਕੇ ਖੁਸ਼ ਆ, ਕਹਿੰਦੀ ਮੈਂ ਤੁਹਾਡੇ 'ਚ ਹੀ ਰਹਿਣਾ ਵਾ।
ਓਹੋ, ਚੱਲ ਦਿਨੇ ਬੰਦਾ ਆ ਜੇ, ਨਿਆਣਾ ਆ ਜੇ, ਖੇਡੇ ਮੱਲੇ, ਉੱਥੇ ਮੇਰੇ ਨਾਲ ਹੱਥ ਪੜਥੀ ਪਵਾਵੇ, ਬੱਚੇ ਨੂੰ ਆਹ ਪੈ ਜਾਂਦਾ ਵੀ ਮੈਂ ਕੰਮ ਕਰਨਾ, ਕੱਲ ਨੂੰ ਬਗਾਨੇ ਘਰ ਜਾਣਾ ਵਾ, ਉਹ ਕੋਈ ਗੱਲ ਨਹੀਂ ਆ।
ਦਵਿੰਦਰ।
ਪਰ ਬੱਚੇ ਬੀਜੀ ਹੈਗੀ ਆ, ਰਾਤ ਨੂੰ ਆਪੇ ਘਰ ਹੀ ਚੰਗੇ ਆ।
ਗੱਲ ਸੁਣ।
ਦਰਵਾਜ਼ਾ ਖੁੱਲਾ, ਲਾਈਟਾਂ ਜਗਦੀਆਂ ਰਹਿਣਗੀਆਂ।
ਤੂੰ ਜ਼ਿਆਦਾ ਬੋਲਦੀ ਆ, ਸਾਡੀ ਗੱਲ ਤੇ ਤੂੰ ਸਮਝਣ ਨਹੀਂ ਡਈ। ਵੀ ਨਿਆਣੇ ਜਿਹੜੇ ਨਿਆਣੇ ਹੀ ਆ, ਜ਼ਿੰਮੇਵਾਰੀ ਜੋ ਹੋ ਜਾਂਦੀ ਆ, ਤੂੰ ਜ਼ਿੰਮੇਵਾਰੀ ਨਾਲ ਉਹਨੂੰ ਆਪਣੇ ਚਾਚੇ ਦਾ ਡਰ ਹੋਊਗਾ। ਹਾਂ ਗੱਲ ਕਰਨ ਡਈ, ਤੂੰ ਕਿੰਨੀਆਂ ਲੰਮੀਆਂ ਚੌੜੀਆਂ ਗੱਲਾਂ ਲੈ ਗਈ ਆ।
ਚੱਲ ਕੋਈ ਨਹੀਂ, ਇਹ ਗੱਲਾਂ ਛੱਡੋ ਭਾਜੀ, ਕੋਈ ਨਹੀਂ, ਤੁਸੀਂ ਤਿਆਰੀ ਕਰੋ ਤੇ ਜਾਓ। ਬੀਜੀ ਹੈਗੀ ਬੱਚਿਆਂ ਕੋਲ, ਕੋਈ ਗੱਲ ਨਹੀਂ, ਨਿਆਣਾ ਜਵਾਨ ਆ ਮੁੰਡਾ, ਸਾਰਾ ਪਤਾ।
ਇਹੋ ਤੇ ਭਾਜੀ ਨੂੰ ਫਿਕਰ ਖਾਣ ਡਿਆ ਵਾ ਨਿਆਣਿਆਂ ਦਾ, ਹੋਰ ਆਪਾਂ ਕਿਹੜੀ ਗੱਲ ਤੋਂ ਸਿਰ ਦੇ ਨਾਲ ਖਪਾਉਣ ਡਏ ਆ।
ਅਸੀਂ ਤੇ ਭੈਣ ਜਦੋਂ ਦੀ ਇਦਾਂ ਕਹਾ ਹੋਈ ਨਾ, ਅਸੀਂ ਤੇ ਕਿਤੇ ਰਾਤ ਰਹਿ ਕੇ ਨਹੀਂ ਵੇਖਿਆ। ਉਸੇ ਵੇਲੇ ਟਾਈਮ ਦੇ ਟਾਈਮ ਜਾਈਦਾ ਤੇ ਆ ਜਾਈਦਾ ਕਿ ਰਿਸ਼ਤੇਦਾਰ ਕੋਲ ਜਾਈਏ।
ਉਹੀ ਗੱਲ ਮੈਂ ਕਹਿਣੀ ਸੀ, ਜੇ ਜੋਬਨ ਚੱਲ ਜਾਂਦੇ ਆ ਤੇ ਮੈਂ ਘਰ, ਜੇ ਮੈਂ ਚੱਲ ਜਾਂਦੀ ਤੇ ਜੋਬਨ ਘਰ।
ਬਾਕੀ ਕੋਈ ਗੱਲ ਨਹੀਂ ਵੀਰ ਜੀ, ਮੈਂ ਤੁਹਾਡੇ ਨਾਲ ਆ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਹੋਊਗੀ।
ਇਹੋ ਤੇ ਦੁੱਖ ਹੁੰਦਾ ਵੇਲਾ, ਭਰਾ ਭਰਾ ਦੀ ਬਾਂਹ ਹੁੰਦੇ ਆ, ਵੇਲਾ ਕਿੰਨਾ ਸੋਚਦਾ ਜੋਬਨ।
ਉਹ ਕੋਈ ਗੱਲ ਨਹੀਂ, ਉਹਦੀ ਮਾਤੀ ਇਦਾਂ ਦੀ ਥੋੜੀ ਸਮਝਾ ਦੂੰ ਮੈਂ ਉਹਨੂੰ, ਕੋਈ ਨਹੀਂ।
ਟੈਨਸ਼ਨ ਨਹੀਂ ਲਈਦੀ ਹੁੰਦੀ। ਤੂੰ ਪਿੰਦਰ ਸਿਆਂ, ਤੂੰ ਆਪਣਾ ਨਾ ਆਪਣਾ ਕੰਮ ਕਰ ਧਿਆਨ ਦੇ ਨਾਲ, ਪਿੱਛੇ ਨਾ ਧਿਆਨ ਰੱਖ ਗਾੜੀ। ਉੱਥੇ ਤੂੰ ਕੰਮ ਕਿੱਦਾਂ ਕਰਨਾ ਜੇ ਤੇਰਾ ਧਿਆਨ ਹੀ ਪਿੱਛੇ ਰਿਹਾ ਤੇ?
ਕੋਈ ਗੱਲ ਨਹੀਂ ਭੈਣ, ਮੈਂ ਲਾ ਲਿਆ ਹਿਸਾਬ ਕਿਤਾਬ ਜਿਹਾ। ਦਵਿੰਦਰ ਦੀ ਟਿਊਨਿੰਗ ਜਿਹੜੀ ਹੈ ਨਾ, ਉਹ ਨਿਆਣਿਆਂ ਨੂੰ ਵਿੱਚ ਰੱਖਣ ਵਾਲੀ ਨਹੀਂ ਹੈ। ਉਹ ਨਹੀਂ ਚਾਹੁੰਦੀ ਕਿ ਨਿਆਣੇ ਸਾਡੇ ਵਿੱਚ ਰਹਿਣ।
ਕਿੱਦਾਂ ਫੂ ਫੂ ਕਰਦੀ ਗਈ, ਮੈਂ ਕਿਹੜੀ ਨਿਆਣੀ ਆ।
ਕੋਈ ਗੱਲ ਨਹੀਂ ਮਾਤਾ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਰੱਬ ਹੁੰਦਾ ਵਾ। ਮੈਂ ਪੈਸੇ ਭੇਜਿਆ ਕਰਨੇ ਆ ਤੇ ਤੂੰ ਲਾਗੋਂ ਕੋਈ ਗੱਲ ਨਹੀਂ, ਲਾਗੇ ਸੌਣਾ, ਲਾਗੇ ਰੱਖਣਾ, ਆਪਣੇ ਧਿਆਨ ਨਾਲ ਵੇਖਣਾ ਇਹਨਾਂ ਨੂੰ ਵੀ ਇਹ ਪੜ੍ਹਦੇ ਵੀ ਆ, ਨਹੀਂ ਪੜ੍ਹਨਗੇ ਮੈਨੂੰ ਫੋਨ ਕਰਨਾ ਵਾ। ਮੈਂ ਤੈਨੂੰ ਦਿਨ 'ਚ ਇੱਕ ਦੋ ਵਾਰ ਫੋਨ ਕਰਿਆ ਹੀ ਕਰਨਾ ਵਾ।
ਪਤਾ ਸੀ ਵੀ ਮੈਨੂੰ ਕੀ ਕਰਨ ਨੂੰ ਸੱਦਿਆ, ਇਹੋ ਗਰਮਤੇ ਕਰਨ ਨੂੰ ਇਹ ਫਾਫਾਂ ਆ ਜਾਂਦੀ ਆ। ਚੰਗਾ ਤੇ ਘਰ ਆਪਣਾ ਨਹੀਂ ਆ ਤੇ ਮੈਂ ਕਿਸੇ ਨੂੰ ਵੀ ਕੀ ਕਹਿਣਾ ਵਾ। ਹਾਂ, ਦਿਮਾਗ ਖਰਾਬ ਕਰ ਦਿੰਦੇ। ਜਿੱਦਾਂ ਕਹੋਗੇ ਉਦਾਂ ਕਰ ਲਾਂਗੇ।
ਨਹੀਂ ਦਵਿੰਦਰ, ਚੰਗੇ ਲੱਗੀ ਤਾਂ ਤੂੰ ਤਾਂ ਫੂੰ ਫੂੰ ਕਰਦੀ ਆ ਗਈ, ਭੈਣ ਵੀ ਉੱਥੇ ਹੀ ਹੈ।
ਤੇ ਕੀ ਕਰਾਂ ਮੈਂ ਭੈਣ ਨੂੰ?
ਹੈਂ?
ਭੈਣ ਦੇ ਸਿਆਪੇ ਪਾਉਣ ਨੂੰ ਆਉਂਦੀ ਆ, ਸਾਡੇ ਗਲ ਮਣ ਡਈ ਉਹ ਨਿਆਣੇ, ਠੀਕ ਆ?
ਨਹੀਂ।
ਜੇ ਏਡਾ ਹੇਜ ਆ ਨਾ ਤੇ ਆਪ ਇੱਥੇ ਰਹਿ ਪਏ ਤੇ ਜਾਂ ਨਾਲ ਲੈ ਜੇ, ਦਿਮਾਗ ਖਰਾਬ ਕੀਤਾ।
ਏਦਾਂ ਕਰੀਦਾ ਹੁੰਦਾ?
ਧੀਆਂ ਪੁੱਤ ਇੱਕੋ ਜਿਹੇ ਹੋਏ ਸਾਰੇ, ਇੱਥੇ ਸੌ ਨੋ ਝੋਕ ਹੋ ਜਾਂਦੀ। ਜੇ ਕਿਤੇ ਮੇਰੇ ਮੁੰਡੇ ਨੇ ਲਾ ਵੀ ਦਿੱਤੀ ਨਾ ਤੇ ਉਹਨਾਂ ਦੀ ਗੱਲ ਨਹੀਂ ਟਲ ਤੇ ਚੜ੍ਹਨੀ, ਮੇਰੇ ਪੁੱਤ ਦੀ ਚੜ੍ਹਨੀ ਆ।
ਉਹ ਬੈਠੀ ਤਾਂ ਰਹਿੰਦੀ ਉੱਥੇ ਚੁੱਪ ਕਰਕੇ, ਹੈ ਹੀ ਬਕਾਸ ਇੱਥੇ ਆ ਕਰ ਲੈਣੀ, ਉੱਥੇ ਆ ਕੇ ਚੁੱਪ ਫਾਂ ਫਾਂ ਡੇਲੇ ਕੱਢ ਕੇ ਆ ਗਈ।
ਜੋਬਨ, ਜਿੰਨਾ ਮਰਜ਼ੀ ਅਸੀਂ ਕਰ ਲਈਏ ਪਰ ਸਾਡੀ ਕਦਰ ਕੋਈ ਨਹੀਂ ਪੈਣੀ, ਮੈਂ ਤੈਨੂੰ ਦੱਸਿਆ ਹੀ। ਆਹੋ, ਕੋਈ ਗੱਲ ਨਹੀਂ, ਨਿਆਣੇ ਕਿਤੇ ਦੂਰ ਆ ਸਾਨੂੰ, ਆਹ ਵੀ ਆਹ ਤੇ ਨਿਆਣੇ ਆ।
ਤਰੀਕੇ ਨਾਲ ਗੱਲ ਹੁੰਦੀ, ਤੂੰ ਤਾਂ ਠੋਕ ਕੇ ਜਵਾਬ ਦਿੱਤਾ।
ਹੁੰਦੀ ਤਰੀਕੇ ਤੁਸੀਂ ਤੇ ਕੋਈ ਨਹੀਂ ਵੀਰ ਜੀ, ਜਿੱਦਾਂ ਕਹੋਗੇ ਉਦਾਂ ਕਰ ਲਾਂਗੇ।
ਨਹੀਂ,
ਵੀਰ ਦੇ ਹੇਜਲੇ ਵੱਡੇ।
ਉਹ ਕਹਿਣਾ ਪੈਂਦਾ ਵਾ, ਕੀ ਕਰਾਂ ਮੈਂ ਉੱਥੇ ਮੌਕੇ ਤੇ ਕੀ ਕਹਿੰਦਾ, ਸਾਰੇ ਬੈਠੇ ਉੱਥੇ।
ਹਾਂ, ਕਹਿਣਾ ਪੈਂਦਾ, ਬਗਾਨੀਆਂ ਜ਼ਿੰਮੇਵਾਰੀਆਂ ਚੁੱਕਣੀਆਂ ਬੜੀਆਂ ਔਖੀਆਂ ਵਾ, ਕਹਿਣਾ ਹੀ ਸੌਖਾ ਵਾ।
ਉਹ ਅਸੀਂ ਚੁੱਕ ਤੇ ਨਹੀਂ ਲਈ, ਹੁਣ ਕਹਿਣਾ ਬਣਦਾ ਸੀ ਉੱਥੇ ਕੀ ਕਹਿੰਦਾ ਵੀ ਮੈਂ ਅਸੀਂ ਨਹੀਂ ਨਿਆਣੇ ਤੇ ਪਾਲਣੇ।
ਹਾਂ, ਆਪਣੇ ਗਲੋਂ ਲਾਹ ਕੇ ਤੇ ਸਾਡੇ ਗਲ ਪਾਈ ਜਾਂਦੀ ਆ, ਵੱਡੀ ਚਲਾਕ। ਹਾਂ,
ਉਹ ਕਿਤੇ ਨਹੀਂ ਪਾਉਂਦੀ, ਉਹ ਵੀ ਸਿਆਣਾ ਵਾ, ਸਮਝਦਾਰ ਆ।
ਇਹ ਕਾਹਦਾ ਕੱਲ ਵਾ ਹੈ? ਏਡੇ ਏਡੇ ਨਿਆਣੇ ਕੰਮਾਂ ਤੇ ਕੱਢੇ ਲੋਕਾਂ ਨੇ ਹੈ, ਜਿਨ੍ਹਾਂ ਤੇ ਜ਼ਿੰਮੇਵਾਰੀਆਂ ਪਈਆਂ ਵਾ, ਇੱਥੇ ਤੇ ਪੈ ਗਈਆਂ। ਚੱਲ ਪਿਓ ਭਾਵੇਂ ਲੱਖ ਵਾਰੀ ਕਮਾਉਣ ਡਿਆ ਨਾ, ਉੱਥੇ ਕੰਮ ਕਰਨ ਡਿਆ ਵਾ, ਨਹੀਂ ਤੇ ਸਿਆਣਾ ਹੁੰਦਾ ਵਿੱਚੋਂ ਬੋਲਦਾ ਵੀ ਕੋਈ ਗੱਲ ਨਹੀਂ ਭੂਈ ਜੀ, ਚਾਚੀ ਜੀ, ਟੈਨਸ਼ਨ ਨਾ ਲਓ, ਆਪਾਂ ਵਿੱਚੇ ਹੀ ਆ ਹੈ।
ਨਹੀਂ, ਹਾਂ ਗੱਲ ਮੈਨੂੰ ਸ਼ੁਕਰ ਆ ਉੱਥੇ ਨਹੀਂ ਕਹਿਤੀ ਵੀ ਨਿਆਣੇ ਕੰਮਾਂ ਦੇ ਕੱਢੇ ਆ। ਹੈ ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਤੇਰੀਆਂ? ਭੋਰਾ ਭਰ ਨਿਆਣਾ ਤੂੰ ਕੰਮਾਂ ਤੇ ਤੋਰ ਦੇ ਹੈ। ਸੁਣ ਮੇਰੀ ਗੱਲ, ਕੁੜੀ ਜਵਾਨ ਆ, ਹੈ ਸੌ ਇੱਥੇ ਤੇਰੇ ਨਾਲ ਕੰਮ ਧੰਦੇ ਤੇ ਹੱਥ ਪਾਊਗੀ, ਤੈਨੂੰ ਆਸਰਾ ਹੋਣਾ ਉਹਦਾ, ਹੈ ਤੂੰ ਇਹ ਨਹੀਂ ਸੋਚਦੀ।
ਜਾ ਬਾਬਾ, ਕੰਮ ਮੈਂ ਆਪੇ ਕਰ ਲੂੰਗੀ, ਪਰ ਮੈਂ ਬਗਾਨੀਆਂ ਜ਼ਿੰਮੇਵਾਰੀਆਂ ਨਹੀਂ ਮੇਰੇ ਕੋਲ ਚੁੱਕੀਆਂ ਜਾਂਦੀਆਂ। ਮੈਂ ਤੈਨੂੰ ਅੱਜ ਵੀ ਆਨੀ ਤੇ ਕੱਲ ਵੀ ਆਨੀ, ਠੀਕ ਆ?
ਬਗਾਨੇ ਆ।
ਮੇਰੀ ਮੈਂ ਦਿਮਾਗ ਨਾ ਮੇਰਾ ਖਾਇਆ ਕਰੋ।
ਉਹ ਭਰਾ ਹੀ ਆ, ਜੇ ਉਹਨਾਂ ਪੈ ਗਈ ਉਹਦੇ ਸਿਰ ਤੇ ਤੇ ਕੋਈ ਗੱਲ ਨਹੀਂ, ਬਗਾਨੇ ਥੋੜੀ ਆ।
ਪੈ ਗਈ ਆ, ਜਦੋਂ ਮੈਂ ਕਹਿੰਦੀ ਵੀ ਇੱਕੋ ਘਰ ਵਾ, ਉੱਥੇ ਰਹਿਣ ਡਏ ਆ, ਤੇ ਕੀ ਤੁਸੀਂ ਲਾਲਾ ਲਾਲਾ ਲਾਈ ਆ? ਤੁਸੀਂ ਤੇ ਮੇਲਾ ਲਾਲਾ ਦੱਸਣ ਡਏ ਜੇ, ਉਹੋ ਜੀ ਉਹ ਵਾ। ਤੇ ਜੇ ਇੱਕ ਦਿਨ ਆ ਜਾਂਦੀ ਮੂੰਹ ਚੁੱਕ ਕੇ, ਐਦਾਂ ਕਰ ਲੋ ਪਿੰਦਰ ਸਿਆਂ, ਐਦਾਂ ਕਰ ਲੋ, ਜੇ ਐਡਾ ਵਾ ਨਾ ਤੇ ਇੱਥੇ ਰਹਿ ਕੇ ਵੇਖ, ਨਾਲ ਤੈਨੂੰ ਪਤਾ ਲੱਗੇ।
ਮੇਰੀ ਗੱਲ ਉਹਨੂੰ ਕੋ ਮਾੜਾ ਕਹਿੰਦੀ ਆ?
ਆਹ।
ਉਹਨੇ ਤੇ ਆਉਣਾ, ਉਹਦਾ ਘਰ ਵਾ, ਹੈ ਤੂੰ ਉਹਨੂੰ ਕੋ ਮਾੜਾ ਕਹਿੰਦੀ? ਉਹ ਤਾਂ ਸਮਝਾਉਣ ਆਈ ਆ।
ਘਰ ਵਾ। ਘਰ ਵਾ ਨਾ ਤੇ ਸਕੀਮਾਂ ਢੰਗ ਦੀਆਂ ਦਵੇ, ਇਹੋ ਜਿਹੀਆਂ ਆ ਗੂੰ ਭੁੰਨਣੀਆਂ ਸਕੂਨਾਂ ਨੀ ਮੈਨੂੰ ਚਾਹੀਦੀਆਂ, ਠੀਕ ਆ?
ਫਰਜ਼ ਬਣਦਾ ਉਹਦਾ।
ਆਹੋ।
ਵੇਖੋ ਪੁੱਤ, ਮੈਂ ਹੁਣ ਚੱਲ ਜਾਣਾ ਵਾ ਆਪਣੀ ਡਿਊਟੀ ਤੇ, ਠੀਕ ਹੈ? ਕੱਲ੍ਹ ਨਹੀਂ ਤੇ ਪਰਸੋਂ ਨੂੰ ਮੈਂ ਚੱਲ ਜਾਣਾ ਵਾ। ਤੇ ਮੈਂ ਤੁਹਾਨੂੰ ਜਿਹੜੀ ਗੱਲ ਲੱਗਾ ਦੱਸਣ ਵੀ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਜੋ ਹੋਣਾ ਸੀ ਉਹ ਹੋ ਗਿਆ। ਹੁਣ ਨਾ ਰੱਬ ਦਾ ਨਾਂ ਲਓ ਤੇ ਪੜ੍ਹਾਈ ਕਰੋ ਦਿਲ ਲਾ ਕੇ, ਇੱਕ ਦੂਜੇ ਦਾ ਸਾਥ ਦੇਣਾ। ਜੇ ਵੀਰ ਲੇਟ ਆਇਆ, ਜੇ ਰੋਟੀ ਉਹਨੇ ਗਰਮ ਕਰਨੀ ਤੇ ਗਰਮ ਕਰ ਦਿਓ, ਕੋਈ ਜ਼ਿਆਦਾ ਨਹੀਂ ਉੱਥੇ। ਤੂੰ ਪੁੱਤ, ਤੂੰ ਹੁਣ ਜਵਾਨ ਹੋਈ ਆ, ਹਨਾ?
ਹਾਂਜੀ।
ਤੇ ਬਾਕੀ ਕਿਸੇ ਦੇ ਉੱਪਰ ਨਿਰਭਰ ਨਹੀਂ ਰਹਿਣਾ। ਕੋਈ ਕਰਦਾ ਵਾ ਤੇ ਠੀਕ ਆ, ਕਿਉਂਕਿ ਚਾਚੀ ਤੁਹਾਡੀ ਦਾ ਸੁਭਾਅ ਥੋੜ੍ਹਾ ਤੁਹਾਨੂੰ ਪਤਾ ਹੀ ਕਿੱਦਾਂ ਦਾ ਹੈਗਾ, ਹਨਾ? ਚਾਚਾ ਫਿਰ ਵੀ ਥੋੜ੍ਹੀ ਮਦਦ ਕਰਦਾ ਵਾ, ਚਾਚੀ ਉੱਦਾਂ ਦੀ ਨਹੀਂ ਆ। ਪਰ ਤੁਸੀਂ ਰਿਸਪੈਕਟ ਕਰਨੀ ਆ, ਦੁਸ਼ਮਣੀ ਨਹੀਂ ਇੱਕ ਦੂਜੇ ਨੂੰ ਪਾਲਣੀ ਵੀ ਚਾਚੀ ਚੰਗੀ ਨਹੀਂ ਆ, ਕਿਸੇ ਨੂੰ ਕਹਿਣਾ ਨਹੀਂ ਆ, ਠੀਕ ਆ? ਆਪਣੇ ਪਰਾਂ ਤੇ ਖੁਦ ਉੱਡਣਾ ਪੈਂਦਾ ਵਾ, ਠੀਕ ਆ? ਤੇ ਤੂੰ ਪੁੱਤ ਭੈਣ ਦਾ ਧਿਆਨ ਰੱਖਣਾ, ਪੜ੍ਹਾਈ ਦੇ ਵਿੱਚ ਮਦਦ ਕਰਨੀ ਆ।
ਹਾਂਜੀ।
ਟਾਈਮ ਟੂ ਟਾਈਮ ਰੋਟੀ ਪਾਣੀ, ਸਵੇਰੇ ਬ੍ਰੇਕਫਾਸਟ ਜਿਹੜਾ ਵਾ ਉਹ ਤੁਹਾਡੀ ਦਾਦੀ ਨੇ ਬਣਾ ਦਿਆ ਕਰਨਾ ਵਾ, ਤੇ ਦਾਦੀ ਦੀ ਸੇਵਾ ਕਰਨੀ, ਕਹਿਣਾ ਮੰਨਣਾ, ਜੋ ਦਾਦੀ ਕਵੇ ਉਹੀ ਕੰਮ ਕਰਨਾ ਵਾ, ਜਿੱਥੋਂ ਵਰਜੇ ਉੱਥੇ ਨਹੀਂ ਜਾਣਾ।
ਠੀਕ।
ਠੀਕ ਆ? ਉਹ ਦੂਸਰੀ ਗੱਲ ਰਹੀ ਗੱਲ ਪੈਸਿਆਂ ਦੀ, ਤੇਰੇ ਫੋਨ 'ਤੇ ਮੈਂ ਨਾ ਫੋਨ ਪੇ ਚਲਾ ਦਿੱਤਾ ਵਾ, ਮੈਂ ਟਾਈਮ ਟੂ ਟਾਈਮ ਪੈਸੇ ਜਿਹੜੇ ਆ ਨਾ ਟ੍ਰਾਂਸਫਰ ਕਰਦਾ ਰਹੂੰਗਾ, ਤੇ ਤੂੰ ਉਹ ਤੋਂ ਹੀ ਪੇਮੈਂਟ ਕਰਿਆ ਕਰਨੀ। ਤੈਨੂੰ ਮੈਂ ਸਿਖਾਤਾ ਨਾ ਜਿੱਦਾਂ ਕਰਨਾ ਪੇਮੈਂਟ।
ਹਾਂਜੀ ਹਾਂਜੀ, ਉਹ ਆਉਂਦੀ ਮੈਨੂੰ ਪਹਿਲਾਂ ਹੀ।
ਆਹੋ। ਹਾਂ, ਤੇ ਫਾਲਤੂ ਨਹੀਂ ਪੈਸੇ ਖਰਚ ਕਰਨੇ, ਇਹ ਅਜੈਸ਼ ਨਹੀਂ ਕਰਨੀ, ਮੁੰਡਿਆਂ ਨਾਲ ਬਾਹਰ ਆਵੇ ਉਹਨਾਂ ਨੂੰ ਦੌੜ ਜਾਓ, ਇੱਧਰ ਨੂੰ ਦੌੜ ਜਾਓ, ਕ੍ਰਿਕਟ ਖੇਡਣ ਚਲੇ ਜਾਓ, ਠੀਕ ਹੈ? ਆਪਣੇ ਸ਼ੌਂਕਾਂ ਨੂੰ ਮਾਰਨਾ, ਕਿਉਂਕਿ ਸਾਡੇ 'ਤੇ ਪਈ ਆ, ਆਪਾਂ ਦਿਨ ਕੱਟਣੇ ਆ, ਤੇ ਮਾੜੀਆਂ ਬਹਿਣੀਆਂ 'ਚ ਨਹੀਂ ਬਹਿਣਾ। ਅੱਜ ਕੱਲ੍ਹ ਦੁਨੀਆ ਬੜੇ ਰੰਗਾਂ ਦੀ ਆ, ਉਹ ਥੋੜ੍ਹਾ ਬਹੁਤਾ ਦੇ ਕੇ ਖਵਾਲ ਕੇ ਨਸ਼ਿਆਂ 'ਤੇ ਲਾਉਂਦੀ ਆ ਵੀ ਇਹ ਘਰ ਨਾ ਚੱਲੇ। ਬੜੇ ਗੁਆਂਢੀ ਆਂਢੀ ਜਿਹੜੇ ਹੁੰਦੇ ਨਾ ਦੋਖੀ ਹੁੰਦੇ। ਸਭ ਤੋਂ ਪਹਿਲਾਂ ਪੁੱਤ ਦੁਸ਼ਮਣੀ ਸਾਡੇ ਲਾਗੇ ਹੁੰਦੀ ਆ, ਘਰਾਂ ਦੇ ਵਿੱਚ ਹੀ ਹੁੰਦੀ ਲਾਗੇ, ਦੂਰੋਂ ਨਹੀਂ ਕੋਈ ਆਉਂਦਾ ਕੋਈ ਲੜਨ ਕਿਸੇ ਨਾਲ, ਠੀਕ ਆ? ਲਾਗਲੇ ਨਹੀਂ ਚਾਹੁੰਦੇ ਵੀ ਕੋਈ ਤਾਂ ਹੋਵੇ, ਕੋਈ ਜਵਾਨ ਹੋਵੇ, ਨਸ਼ੇ ਪੱਤੇ ਤੋਂ ਬਚਿਆ ਹੋਵੇ ਕਿਸੇ ਦਾ ਪੁੱਤ, ਠੀਕ ਹੈ? ਤੇ ਭੈਣ ਦਾ ਧਿਆਨ ਰੱਖਣਾ, ਤੂੰ ਵੀ ਪੁੱਤ ਵੀਰ ਦਾ ਸਾਥ ਦੇਣਾ, ਲੜਨਾ ਨਹੀਂ, ਜਿੱਦਾਂ ਅੱਗੇ ਲੜਦੇ ਹੁੰਦੇ ਸੀ, ਹੁਣ ਨਹੀਂ ਲੜਨਾ।
ਹਾਂਜੀ। ਹਾਂਜੀ।
ਠੀਕ ਹੈ? ਬਿਲਕੁਲ ਵਧੀਆ ਤਰੀਕੇ ਦੇ ਨਾਲ ਰਹਿਣਾ ਵਾ ਤੁਹਾਨੂੰ, ਬਾਕੀ ਪੈਸੇ ਧੇਲੇ ਵੱਲੋਂ ਪੁੱਤ ਕੋਈ ਕਮੀ ਨਹੀਂ ਆਉਣ ਦੇਣੀ।
ਠੀਕ।
ਤੇ ਮੈਂ ਹੁਣ ਚੱਲ ਜਾਣਾ ਵਾ, ਠੀਕ ਆ? ਤੇ ਮੇਰਾ ਪੁੱਤ ਖੁਸ਼ ਰਹਿਣਾ ਵਾ, ਠੀਕ ਆ?
ਹਾਂਜੀ।
ਹਾਂ, ਚਲੋ।
ਪਾਪਾ ਜੀ, ਇੰਨੀ ਚਿੰਤਾ ਨਾ ਕਰੋ ਤੁਸੀਂ, ਮੈਂ ਸਿੰਮੂ ਦਾ ਧਿਆਨ ਆਪੇ ਰੱਖ ਲੈਣਾ ਵਾ। ਤੇ ਰਹੀ ਗੱਲ ਰੋਟੀ ਪਾਣੀ ਦੀ, ਉਹ ਤੁਹਾਨੂੰ ਪਤਾ ਹੀ ਆ ਦਾਦੀ ਨੇ ਕਰ ਹੀ ਲੈਣਾ ਵਾ, ਨਾਲੋਂ ਮੈਂ ਥੋੜ੍ਹਾ ਬਹੁਤਾ ਹੱਥ ਵਟਾ ਦੂੰ ਲਾਗੋਂ। ਤੇ ਝਾੜੂ ਪੋਚੇ ਤੇ ਆਪਾਂ ਮਿਲ ਕੇ ਵੀ ਕਰ ਲਿਆ ਕਰਨਾ। ਬਸ ਗੱਲ ਤੇ ਇਹ ਆ ਪਾਪਾ ਕਿ ਦਿਲ ਜਿਹਾ ਨਹੀਂ ਲੱਗਣਾ ਹੁਣ।
ਬੀਜੀ, ਵੇਖ ਲਓ, ਉਹ ਗੱਲ ਤੇ ਨਹੀਂ ਆਉਂਦੀ, ਅੜੀ ਦੀ ਬੜੀ ਪੱਕੀ ਆ।
ਹੂੰ। ਮੈਂ ਤਾਂ ਪੁੱਤ ਨੂੰ ਪਹਿਲਾਂ ਹੀ ਕਿਹਾ ਸੀ ਵੀ ਉਹਨੇ ਨੀ ਗਾ ਮੰਨਣਾ ਇਹਨਾਂ ਗੱਲਾਂ ਨੂੰ।
ਪਰ ਮੱਥਾ ਵੇਖ ਲਓ ਕਿੱਦਾਂ ਮਾਰਿਆ। ਉਦਣ ਦੀ ਮੈਂ ਸਮਝਾਉਣ ਡਈ ਆਈ ਜਦੋਂ ਦੀ, ਤੇ ਹੁਣ ਵੀ ਜਾਣ ਲੱਗੀ ਮੈਂ ਇਹੋ ਕਹਿਣ ਡਈ ਆ ਵੀ ਚੱਲ ਆਹ ਗੱਲ ਇਦਾਂ ਨਹੀਂ ਇਦਾਂ, ਪਰ ਉਹ ਤੁਲ ਤੇ ਨਹੀਂ ਆਉਂਦੀ।
ਧੀਏ, ਉਹਨੇ ਨਹੀਂ ਮੰਨਣਾ।
ਤੇ ਤੁਸੀਂ ਨਾ
ਨਾ ਉਹ ਮੰਨਣ ਵਾਲਿਆਂ ਚੋਂ ਆ।
ਬੀਜੀ, ਕੁੜੀ ਜਵਾਨ ਹੋਣ ਡਈ ਆ, ਤੁਸੀਂ ਵਿੱਚੇ ਰੱਖਣਾ, ਕੁੜੀ ਦਾ ਧਿਆਨ ਰੱਖਣਾ ਵਾ, ਕਿਸੇ ਤੇ ਨਹੀਂ।
ਹਾਂ।
ਹੁਣ ਉਹਨੇ ਤੇ ਦੇਤਾ ਨਾ ਜਵਾਬ, ਤੁਹਾਨੂੰ ਧਿਆਨ ਰੱਖਣਾ ਪੈਣਾ ਵਾ। ਮੇਰਾ ਤੇ ਧਿਆਨ ਵਿੱਚੇ ਰਹਿਣਾ ਇੱਥੇ।
ਕੋਈ ਨਹੀਂ ਪੁੱਤ, ਮੈਂ ਇੱਥੇ ਰਹਿਣਾ, ਮੈਂ ਕਿੱਥੇ ਜਾਣਾ ਵਾ, ਇੱਥੇ ਹੀ ਰਹਿਣਾ ਵਾ।
ਆਹੋ, ਤੇ ਚਲੋ ਇਹ ਵਾ ਵੀ ਲੜਦੇ ਲੁੜਦੇ ਵੀ ਬੜਾ ਵਾ, ਤੇ ਚੱਲ ਉੱਦਾਂ ਤੇ ਬਥੇਰਾ ਸਮਝਾਉਂਦੇ ਆ, ਪਰ ਚੱਲ ਕੋਈ ਨਹੀਂ, ਪਰ ਇਹ ਵਾ ਵੀ ਇਹ ਨਹੀਂ ਉਹ ਬੁੱਢੀ ਮੰਨੀ, ਉਸ ਗੱਲ ਤੇ ਆਪਣੀ ਤੁਲ ਤੇ ਨਹੀਂ ਉਹ ਆਈ।
ਬਹੁਤ ਬੜਾ ਲੜਦੇ ਆ।
ਤੇ ਪਿੰਦਰ ਸੋਹ ਵੀ ਹੁਣ ਤੁਹਾਡੇ ਵੱਲ ਵੇਖਣ ਡਿਆ ਸੀ ਵੀ ਇਹ ਕੀ ਕਰਨ ਡਈ ਆ।
ਉਹਦੇ ਵੱਲ ਤਾਂ ਵੇਖ ਵੇਖ ਮੈਂ ਝੂਰਦੀ ਰਹਿੰਦੀ ਆ ਵੀ ਮੇਰੇ ਪੁੱਤ ਦਾ ਕੀ ਬਣੂਗਾ। ਗੁਰਪਿੰਦਰ ਨੂੰ ਮੈਂ ਬਥੇਰਾ ਮਨਾਉਂਦੀ ਆ, ਪਰ ਨਹੀਂ ਉਹ ਆਉਂਦਾ ਆਪਣੀ ਕੁੱਲ ਤੇ।